ਹੁਸ਼ਿਆਰਪੁਰ ਜ਼ਿਲ੍ਹੇ ਦੇ ਪਿੰਡ ਜੇਜੋਂ ਦੁਆਬਾ ਵਿੱਚ ਜੀਜੂ ਸ਼ਾਹ ਦਰਬਾਰ ਨਜ਼ਦੀਕ ਬਣੇ ਕਾਜ਼ਵੇ ਵਿੱਚ ਜ਼ਿਆਦਾ ਪਾਣੀ ਆ ਜਾਣ ਕਾਰਨ 10:18 ਤੇ ਇੱਕ ਗੱਡੀ, ਜੋ ਕਿ ਹਿਮਾਚਲ ਪ੍ਰਦੇਸ਼ ਦੇ ਦੇਹਰਾ ਮਹਿਤਪੁਰ ਤੋਂ ਨਵਾਂਸ਼ਹਿਰ ਜਾ ਰਹੀ ਸੀ, ਰੁੜ੍ਹ ਗਈ, ਜਿਸ ਵਿੱਚ ਟੋਟਲ ਬੱਚਿਆਂ ਸਮੇਤ 12 ਜਾਣੇ ਸਵਾਰ ਸਨ, ਜਿਨ੍ਹਾਂ ਵਿੱਚੋਂ ਇੱਕ ਵਿਅਕਤੀ ਨੂੰ ਬਚਾ ਲਿਆ ਗਿਆ ਸੀ ਤੇ 9 ਲਾਸ਼ਾਂ ਨੂੰ ਰਿਕਵਰ ਕਰ ਲਿਆ ਗਿਆ ਸੀ, ਪਰ ਇੱਕ ਦੰਪਤੀ ਅਜੇ ਵੀ ਲਾਪਤਾ ਹੈ, ਜਿਨ੍ਹਾਂ ਨੂੰ ਲੱਭਣ ਲਈ 4 ਦਿਨਾਂ ਤੋਂ ਐਸਡੀਆਰਐਫ ਦੀਆਂ ਟੀਮਾਂ, ਰਛਪਾਲ ਸਿੰਘ ਪਾਲੀ ਸਰਪੰਚ ਬੱਦੋਵਾਲ, ਨੰਬਰਦਾਰ ਪ੍ਰਵੀਨ ਸੋਨੀ, ਸਮੂਹ ਨਗਰ ਨਿਵਾਸੀ, ਇਲਾਕਾ ਨਿਵਾਸੀਆਂ ਵੱਲੋਂ ਸਰਚ ਅਭਿਆਨ ਜਾਰੀ ਹੈ, ਪਰ ਹਾਲੇ ਤੱਕ ਲਾਪਤਾ ਦੰਪਤੀ ਦਾ ਕੋਈ ਸੁਰਾਗ ਨਹੀਂ ਮਿਲਿਆ।
ਹਾਂਜੀ, ਜੋ ਸਾਡੇ ਜੇਜੋਂ ਵਿੱਚ ਮੰਦਭਾਗੀ ਘਟਨਾ ਹੋਈ ਸੀ 11 ਤਰੀਕ ਨੂੰ, ਤਾਂ ਉਸ ਵਿੱਚ ਸਾਡੇ 9 ਲੋਕਾਂ ਦੀ ਜਾਨ ਚਲੇ ਗਈ ਸੀ, ਦੋ ਬੋਡੀ ਸਾਨੂੰ ਨਹੀਂ ਮਿਲ ਪਾਈਆਂ। ਉਹਦੇ ਲਈ ਸਰਚ ਆਪਰੇਸ਼ਨ ਜਿਹੜਾ ਹੈਗਾ ਪ੍ਰਸ਼ਾਸਨ ਵੱਲੋਂ ਤੇ ਐਸਡੀਆਰਐਫ ਦੀ ਟੀਮ ਤੇ ਆਪਣੇ ਪੁਲਿਸ ਚੌਂਕੀ ਜੇਜੋਂ ਤੇ ਸਾਡੇ ਸਰਪੰਚ ਸਾਹਿਬ ਬੱਦੋਵਾਲ ਤੋਂ, ਸਾਰੇ ਨਗਰ ਨਿਵਾਸੀ ਤੇ ਨਾਲ ਹੀ ਸਾਡੇ ਜੇਜੋਂ ਤੋਂ ਤੇ ਸਾਡੇ ਦੇਹਲਾਂ ਤੋਂ ਵੀ ਪ੍ਰਧਾਨ ਸਾਹਿਬ ਆਏ ਹੋਏ ਆ। ਇੱਕ ਸਰਚ ਆਪਰੇਸ਼ਨ ਪੂਰੇ 4 ਦਿਨ ਤੋਂ ਲਗਾਤਾਰ ਚਲਾਇਆ ਜਾ ਰਿਹਾ, ਜਿਹਦੇ ਵਿੱਚ ਟਰੈਕਟਰਾਂ ਦੀ ਮਦਦ ਲਈ ਜਾ ਰਹੀ, ਜੇਸੀਬੀ ਦੀ ਮਦਦ ਲਈ ਜਾ ਰਹੀ ਹੈ, ਪਰ ਹਾਲੇ ਤੱਕ ਸਾਨੂੰ ਦੋ ਬੋਡੀ ਨਹੀਂ ਰਿਕਵਰ ਹੋਈਆਂ ਤੇ ਪੂਰੀ ਟੀਮ, ਪੂਰਾ ਪ੍ਰਸ਼ਾਸਨ ਦਿਨ ਰਾਤ ਲੱਗਾ ਹੋਇਆ ਤੇ ਜਲਦ ਹੀ ਆਸ ਹੈ ਕਿ ਇਹ ਬੋਡੀ ਸਾਨੂੰ ਮਿਲ ਜਾਣਗੀਆਂ ਤੇ ਪਰਿਵਾਰ ਦੇ ਹਵਾਲੇ ਤਾਂ ਕਿ ਕੀਤੀਆਂ ਜਾ ਸਕਣ।
ਠੀਕ ਹੈ।
ਪ੍ਰਧਾਨ ਜੀ।
ਹਾਂਜੀ ਸਰ, ਸਾਰਿਆਂ ਨਾਲੋਂ ਪਹਿਲਾਂ ਮੈਂ ਇੱਥੇ ਦੇ ਪਿੰਡ ਵਾਸੀਆਂ ਦਾ ਬਹੁਤ ਦਿਲ ਤੋਂ ਧੰਨਵਾਦ ਕਰਦਾ ਹਾਂ। ਜਿਹੜੀ ਇਹ ਦੁਖਦਾਈ ਘਟਨਾ ਹੋਈ, ਉਹਦੇ ਵਿੱਚ ਇਹਨੇ ਸਾਡਾ ਪੂਰਾ ਸਹਿਯੋਗ ਕੀਤਾ। ਇੱਥੇ ਦੇ ਪ੍ਰਧਾਨ, ਇਹਨੀ 4 ਦਿਨ ਹੋ ਗਏ, ਇਹਨਾਂ ਨੇ ਸਾਡੇ ਨਾਲ ਪੂਰਾ ਮੋਢੇ ਨਾਲ ਮੋਢਾ ਲਾ ਕੇ ਸਰਚ ਕਰ ਰਹੇ। ਜਿਹੜੀ ਦੋ ਡੈੱਡ ਬੋਡੀਆਂ ਨਹੀਂ ਸਾਨੂੰ ਲੱਭ ਰਹੀਆਂ, ਨੌ ਡੈੱਡ ਬੋਡੀਆਂ ਵੀ ਇਹਨੀ ਪੂਰੀ ਮਦਦ ਕੀਤੀ, ਧੁਆ ਕੇ ਸਾਨੂੰ ਸਪੁਰਦ ਕੀਤੀਆਂ ਤਾਂ ਕਿ ਅਸੀਂ ਪੋਸਟਮਾਰਟਮ ਪਛਾਣ ਸਕੀਏ। ਐਸਡੀਆਰਐਫ ਦੀ ਟੀਮ ਵੱਲੋਂ ਤੋਂ ਵੀ ਸਾਨੂੰ ਬਹੁਤ ਮਦਦ ਹੈ, ਪੁਲਿਸ ਇੰਚਾਰਜ ਚੌਕੀ ਜੇਜੋਂ ਵੱਲ ਤੋਂ ਬਹੁਤ ਮਦਦ ਹੈ। ਬਾਕੀ ਪ੍ਰਮਾਤਮਾ ਅੱਗੇ ਇਹੀ ਆਸ ਹੈ, ਸਾਨੂੰ ਕੁਝ ਜਲਦੀ ਜਲਦ ਸਫਲਤਾ ਮਿਲੂਗੀ, ਦੋ ਡੈੱਡ ਬੋਡੀਆਂ ਜਿਹੜੀਆਂ ਮਿਲ ਜਾ, ਜਿਹਦਾ ਅੰਤਿਮ ਸੰਸਕਾਰ ਹੋ ਜਾਵੇ। ਬਸ ਇਹ ਬੜਾ ਧੰਨਵਾਦ ਜੀ।
ਧੰਨਵਾਦ ਜੀ।